ਸੱਚੀ ਗੱਲ ਜੀ ਬੀਬੀ ਰਜਨੀ ਜਿੰਨਾ ਬਾਰੇ ਅਸੀਂ ਬਹੁਤ ਕੁਝ ਸੁਣਿਆ ਬਹੁਤ ਕੁਝ ਪੜਿਆ ਪਰ ਅੱਧੀ ਜ਼ਿੰਦਗੀ ਬਾਰੇ ਪਹਿਲੀ ਵਾਰ ਹੁਣ ਵੱਡੇ ਪਰਦੇ ਤੇ ਦੇਖਣ ਵੀ ਜਾ ਰਹੇ ਹਾਂ ਜਿਹਾ ਬੀਤੇ ਦਿਨ ਬੀਬੀ ਰਜਨੀ ਫਿਲਮ ਦਾ ਟ੍ਰੇਲਰ ਲਾਂਚ ਹੋਇਆ ਬਹੁਤ ਹੀ ਵੱਡੇ ਸਕੇਲ ਤੇ ਇਹ ਫਿਲਮ ਬਣਾਈ ਗਈ ਹੈ ਔਰ ਪਹਿਲਾਂ ਇੱਕ ਝਲਕ ਟ੍ਰੇਲਰ ਤੇ ਦੇਖਦੇ ਆ ਬਾਅਦ ਵਿੱਚ ਗੱਲ ਕਰਦੇ ਜੋ ਰਾਜ ਤਹਿ ਤੱਕ ਕਵਨ ਪੜਾਈ ਜੋ ਪੀਖ ਮੰਗਾਵ ਹੈ ਤੱਕ ਕਾਟ ਜਾਏ ਮੇ ਤਤਨੀ ਵੀ ਨਾਨਕਾ ਸੋ ਇਸੀ ਬੀਬੀ ਰਜਨੀ ਫਿਲਮ ਦਾ ਟ੍ਰੇਲਰ ਪਹਿਲੀ ਨਜ਼ਰੇ ਇਦਾਂ ਲੱਗਦਾ ਕਿ ਸੰਜੇਲੀਲਾ ਬੰਸਾਲੀ ਦੀ ਕੋਈ ਬਹੁਤ ਵੱਡੇ ਸਕੇਲ ਦੀ ਇਹ ਮੂਵੀ ਹੈ ਚੰਗੀ ਗੱਲ ਹੈ ਕਿ ਇਸ ਇਤਿਹਾਸ ਨਾਲ ਜੁੜੀ ਹੋਈ ਕੋਈ ਅਜਿਹੀ ਫਿਲਮ ਬਣ ਰਹੀ ਹੈ ਜੋ ਇੰਨੇ ਲਾਰਜ ਸਕੇਲ ਤੇ ਬਣ ਰਹੀ ਹੈ ਇਸ ਦੇ ਵਿੱਚ ਰੂਪੀ ਗਿਲ ਯੋਗਰਾਜ ਸਿੰਘ ਗੁਰਪ੍ਰੀਤ ਕੋਗੀ ਜਸ ਬਾਜਵਾ ਸਣੇ ਬਹੁਤ ਸਾਰੇ ਹੋਰ ਐਕਟਰਾਂ ਨੇ ਕਲਾਕਾਰਾਂ ਨੇ ਕੰਮ ਕੀਤਾ ਔਰ ਬਹੁਤ ਵਧੀਆ ਗੱਲ ਹੈ ਕਿ ਬੀਬੀ ਰਚਨੀ ਦੀ ਜ਼ਿੰਦਗੀ ਦੇ ਉੱਤੇ ਜਾਂ ਇਤਿਹਾਸ ਦੇ ਉੱਤੇ ਇਹ ਫਿਲਮ ਬਣ ਰਹੀ ਹੈ ਥੋੜੀ ਜੀ ਜਾਣਕਾਰੀ ਬੀਬੀ ਰਚਨੀ ਬਾਰੇ ਦਸੀਏ ਦਰਸ਼ਕਾਂ ਨੂੰ ਔਰ ਇਹ ਅਪੀਲ ਜ਼ਰੂਰ ਕਰਾਂਗੇ ਕਿ ਇਸ ਫਿਲਮ ਦੇਖਣ ਜ਼ਰੂਰ ਜਾਇਆ ਜਾਵੇ ਦਰਸਲ ਹੁੰਦਾ ਇਹ ਹੈ ਕਿ ਬਹੁਤ ਅਮੀਰ ਵਿਰਸੇ ਤੇ ਵਿਰਾਸਤ ਦੀਆਂ ਫਿਲਮਾਂ ਬਣਾਈਆਂ ਜਾਂਦੀਆਂ ਨੇ ਪਰ ਆਡੀਅנס ਦੀ ਘਾਟ ਕਰਕੇ ਪੈਸੇ ਪੂਰੇ ਨਾ ਹੋਣ ਕਰਕੇ ਅਗਲੀ ਵਾਰੀ ਪ੍ਰੋਡਿਊਸਰ ਡਾਇਰੈਕਟਰ ਕੋਈ ਹੀ ਆ ਹੀ ਨਹੀਂ ਕਰਦਾ ਕਿ ਦੁਬਾਰਾ ਸਿੱਖ ਇਤਿਹਾਸ ਤੇ ਜਾਂ ਪੰਜਾਬ ਦੇ ਵਿਰਾਸਤ ਤੇ ਅਜਿਹੀ ਕੋਈ ਮੂਵੀ ਬਣਾਈ ਜਾਵੇ ਸੋ ਅਪੀਲ ਹੈ ਕਿ ਫਿਲਮ ਦੇਖਣ ਜ਼ਰੂਰ ਜਾਈ ਜਾਵੇ ਜਦ ਤੱਕ ਗੱਲ ਬੀਬੀ ਰਜਨੀ ਦੀ ਕਰਦੇ ਆ ਬੀਬੀ ਰਜਨੀ ਦੀ ਕਹਾਣੀ ਸਦਕ ਤੇ ਸਬਰ ਦੀ ਸਭ ਤੋਂ ਵੱਡੀ ਉਦਾਹਰਣ ਹੈ ਕਿ ਤੁਹਾਡਾ ਅਕੀਦਾ ਜੇ ਪਰਮਾਤਮਾ ਤੇ ਹੈ ਤੁਹਾਡਾ ਵਿਸ਼ਵਾਸ ਜੇ ਰੱਬ ਤੇ ਹੈ ਤਾਂ ਰੱਬ ਤੁਹਾਨੂੰ ਸਭ ਕੁਝ ਦੇਗਾ ਦਰਸਲ ਬੀਬੀ ਰਜਨੀ ਦੀ ਕਹਾਣੀ ਬਹੁਤ ਇੰਟਰਸਟਿੰਗ ਹੈ ਦਰਸਲ بی بی رچنی دے پتا دونی چاند پنجاب دے پٹھین نگر دے پرසිد جاگیردار سی انہاں دے گھر پنج ਧੀਆਂ نوں جنم لیا پر دونی چاند دی پتر دی ਇਛਾ ਕਦੇ ਪੂਰੀ ਨਾ ਹੋ ਸਕੀ ਪੁੱਤਰ دی ਇਛਾ ਪੂਰੀ ਕਰਨ تے ਲਈ اس نے بہت سارے ਯੱਗ ਹਵਨ ਕਰਾਏ ਪਰ ਕੋਈ ਫਾਇਦਾ ਨਹੀਂ ਹੋਇਆ ਸੋ ਇਸ ਕਰਕੇ ਉਸ ਦਾ ਪਰਮਾਤਮਾ ਤੋਂ ਵਿਸ਼ਵਾਸ ਜਾਹੀ ਉੱਠ ਗਿਆ ਤੇ ਉਹ ਨਾਸਤਕ ਬਣ ਗਿਆ ਇਤੋਂ ਤੱਕ ਕਿ ਉਸ ਨੇ پورے ਆਪਣੇ ਇਲਾਕੇ ਦੇ ਵਿੱਚ ਮੰਦਰ ਮਸਜਿਦ ਵੀ ਬੰਦ ਕਰਾ ਦਿੱਤੇ اور اس نے ਆਪਣੇ ਆਪ ਨੂੰ ਹੀ ਰੱਬ ਅਖਵਾ ਲਿਆ ਸਾਰੇ ਹੀ ਉਸ ਦੀਆਂ ਤਰੀਫਾਂ ਕਰਦੇ ਉਹਦੇ ਕਸੀਦੇ ਪੜਦੇ ਤੋ ਉਸ ਨੂੰ ਚੰਗਾ ਲੱਗਦਾ ਪਰ ਰਾਜੇ ਦੀਆਂ ਚਾਰ ਧੀਆਂ ਤਾਂ ਉਸਦੇ ਕਸੀਦੇ ਵੀ ਪੜਦੀਆਂ ਇਹ ਕਹਿੰਦੀਆਂ ਕਿ ਰਾਜਾ ਹੀ ਸਭ ਕੁਝ ਹੈ ਰਾਜਾ ਹੀ ਦਾਤਾ ਹੈ ਰਾਜਾ ਹੀ ਪਿਤਾ ਹੈ ਰਾਜਾ ਹੀ ਰੱਬ ਹੈ ਪਰ ਰਜਨੀ ਜੋ ਕਿ ਕਵਾਰੀ ਸੀ ਕਿਉਂਕਿ ਚਾਰ ਭਣਾ ਵਈਆਂ ਜਾ ਚੁਕੀਆਂ ਸੀ ਉਸਨੇ ਕਿਹਾ ਕਿ ਸੱਚ ਨਹੀਂ ਹੈ ਦੇਣ ਵਾਲਾ ਤਾਂ ਉਹ ਦਾਤਾ ਹੈ ਪਿਤਾ ਤਾਂ ਸਿਰਫ ਸਾਧਨ ਹੈ ਇਸ ਤੇ ਪੈਣਾ ਸਹਿਮਤ ਤਾਂ ਹੋਈਆਂ ਤੇ ਉਹਨਾਂ ਦੇ ਵਿੱਚ મતਭੇਦ ਹੋ ਗਿਆ ਤੇ ਇਹ ਸਾਰੀ ਗੱਲ ਉਹਨਾਂ ਨੇ ਜਾ ਕੇ ਆਪਣੇ ਪਿਤਾ ਨੂੰ ਦੱਸ ਦਿੱਤੀ ਕਿ ਉਹ ਥੋਂਡਾ ਉਪਕਾਰ ਨਹੀਂ ਮੰਦੀ। ਪਿਤਾ ਗੁੱਸੇ ਦੇ ਵਿੱਚ ਆ ਗਿਆ। ਪਿਤਾ ਕਹਿੰਦਾ ਕਿ ਮੈਂ ਸਭ ਕੁਝ ਦਿੰਦਾ। ਮੈਂ ਰੱਬ ਹਾਂ ਤੇ ਤੂੰ ਮੈਨੂੰ ਰੱਬ ਨਹੀਂ ਮੰਦੀ। ਉਸੇ باوجود ਵੀ ਰਜਨੀ ਨੇ ਕਿਹਾ ਕਿ ਨਹੀਂ ਮੈਂ ਤੁਹਾਨੂੰ ਰੱਬ ਨਹੀਂ ਮੰਦੀ। ਰੱਬ ਸਭ ਨੂੰ ਦਿੰਦਾ ਤੇ ਤੁਸੀਂ ਇੱਕ ਸਾਧਨੂ ਸਰੋਤ ਹੋ ਹੋਰ ਕੁਝ ਨਹੀਂ। ਰਜਨੀ ਨੇ ਆਪਣੇ ਪਿਤਾ ਨੂੰ ਇਹ ਕਿਹਾ ਕੋਈ ਹਰ ਸਮਾਨ ਨਹੀਂ ਰਾਜਾ। ਇਹ ਭੂਪਤ ਸਭ ਦਿਵਸ ਚਾਰ ਦੇ ਝੂਠੇ ਕਰਤ ਦਿਵਾਜਾ ਇਸ ਦੇ ਵਿੱਚ ਗੁੱਸੇ ਦੇ ਵਿੱਚ ਆਏ ਦونی ਚੰਦੇ ਰਜਨੀ ਨੂੰ ਸਬਕ ਸਿਖਾਉਣ ਦੇ ਲਈ ਇਲਾਕੇ ਦੇ ਵਿੱਚੋਂ ਇੱਕ ਕੋੜੀ ਵਿਅਕਤੀ ਚੁਣਿਆ ਤੇ ਉਸ ਕੋੜੀ ਵਿਅਕਤੀ ਦੇ ਨਾਲ ਰਜਨੀ ਦਾ ਵਿਆਹ ਕਰਾ ਦਿੱਤਾ ਤੇ ਉਸ ਨੂੰ ਇਹ ਕਹਿ ਦਿੱਤਾ ਕਿ ਅੱਜ ਤੋਂ ਹੀ ਇਸ ਦਰਬਾਰ ਨੂੰ ਇਸ ਸ਼ਹਿਰ ਨੂੰ ਇਸ ਮੈਲ ਨੂੰ ਛੱਡ ਕੇ ਤੂੰ ਚਲੀ ਜਾ ਆਪਣਾ ਹੱਥ ਤੇਰੇ ਸਿਰ ਤੋਂ ਚੱਕ ਲਿਆ ਨਾ ਪੀਖ ਮੰਗਦੀ ਫਰੇਗੀ ਰਜਨੀ ਨੇ ਇਸ ਨੂੰ ਰੱਬ ਦਾ ਭਾਣਾ ਮੰਨਿਆ ਤੇ ਆਪਣੇ ਪਤੀ ਦੇ ਨਾਲ ਉਹ ਉਸ ਮਹਿਲ ਦੇ ਵਿੱਚੋਂ ਬਾਹਰ ਨਿਕਲ ਗਈ ਇਤਿਹਾਸ ਦੱਸਦਾ ਹੈ ਕਿ ਉਸਨੇ ਇੱਕ ਰੇੜਾ ਗੱਡੀ ਬਣਾਈ ਉਸ ਰੇੜੇ ਗੱਡੀ ਦੇ ਵਿੱਚ ਆਪਣੇ ਪਤੀ ਨੂੰ ਬਿਠਾਇਆ ਤੇ ਆਪ ਉਸ ਨੂੰ ਕਢੀਸਦੀ ਹੋਈ ਸ਼ਹਿਰ ਤੋਂ ਬਾਹਰ ਨਿਕਲ ਗਈ ਤੇ ਦਰ ਦਰ ਪੀਖ ਮੰਗ ਕੇ ਆਪਣਾ ਗੁਜ਼ਾਰਾ ਕਰਨ ਲੱਗੀ ਇਦਾਂ ਹੀ ਘੁੰਮਦੇ ਘੁੰਮਦੇ ਉਹ ਰਮਦਾਸਪੁਰ ਜੋ ਕਿ ਅੱਜ ਅੰਮ੍ਰਿਤਸਰ ਸਾਹਿਬ ਦੇ ਨਾਲ ਮਸ਼ਹੂਰ ਹੈ ਉੱਥੇ ਨਿਰਮਾਣ ਅਧੀਨ ਇੱਕ ਸਰੋਵਰ ਸਾਹਿਬ ਦੇ ਕੋਲ ਪੁੱਜ ਗਏ ਬੀਬੀ ਰਜਨੀ ਨੇ ਆਪਣੇ ਪਤੀ ਨੂੰ ਉੱਥੇ ਛੱਡਿਆ ਤੇ ਆਪ ਸ਼ਹਿਰ ਦੇ ਵਿੱਚ ਭੀਖ ਮੰਗਣ ਦੇ ਲਈ ਚਲੀ ਗਈ। ਉਸ ਆ ਪਤੀ ਬੜਾ ਇੰਟਰਸਟਿੰਗ ਇਤਿਹਾਸਿਕ ਫੈਕਟਸ ਨੇ ਜਿਹੜੀ ਜਾਣਕਾਰੀ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਉਹਦਾ ਪਤੀ ਜਿਹੜਾ ਕਿ ਸਰੋਵਰ ਸਾਹਿਬ ਦੇ ਕਿਨਾਰੇ ਬੈਠਾ ਸੀ ਉਹ ਦੇਖਦਾ ਕਿ ਕਾਲੇ ਕਾਂ ਆਉਂਦੇ ਨੇ ਉਹ ਡੁੱਬੀ ਮਾਰਦੇ ਨੇ, ਛੁੱਭੀ ਮਾਰਦੇ ਨੇ ਸਰੋਵਰ ਸਾਹਿਬ ਦੇ ਵਿੱਚ ਤੇ ਹੰਸ ਬਣ ਬਣ ਕੇ ਉੱਡਦੇ ਜਾਂਦੇ ਨੇ। ਉਸ ਦੇ ਮਨ ਦੇ ਵਿੱਚ ਇਹ ਜਿਗਿਆਸਾ ਉੱਠੀ ਕਿ ਕਿਉਂ ਨਾ ਮੈਂ ਵੀ ਇਸ ਸਰੋਵਰ ਸਾਹਿਬ ਦੇ ਵਿੱਚ ਡੁਬਕੀ ਲਾਵਾਂ। ਸ਼ਾਇਦ ਮੇਰਾ ਕੋੜ ਕੱਟਿਆ ਜਾਵੇ, ਸ਼ਾਇਦ ਮੈਂ ਠੀਕ ਹੋ ਜਾਾਂ। ਤੇ ਬਿਲਕੁਲ ਹੋਇਆ ਉਹ ਵਹੀਂ ਜਿਵੇਂ ਹੀ ਰਜਨੀ ਦੇ ਪਤੀ ਨੇ ਸਰੋਵਰ ਸਾਹਿਬ ਦੇ ਵਿੱਚ ਡੁਬਕੀ ਮਾਰੀ ਤੇ ਉਹ ਬਾਹਰ ਰਿਸ਼ਤ ਪੁਸ਼ਟ ਹੋ ਕੇ ਇੱਕ ਨੌਜਵਾਨ ਨਿਕਲਿਆ ਇਹਨਾਂ ਦੇ ਵਿੱਚ ਹੀ ਰਜਨੀ ਜਿਹੜੀ ਉਹ ਵਾਪਸ ਆ ਜਾਂਦੀ ਹੈ ਆਪਣੇ ਪਤੀ ਨੂੰ ਉੱਥੇ ਨਾ ਦੇਖ ਕੇ ਬਹੁਤ ਘਬਰਾਉਂਦੀ ਹੈ ਫਿਕਰ ਕਰਦੀ ਹੈ ਤੇ ਜਦੋਂ ਉਹ ਨੌਜਵਾਨ ਕਹਿੰਦਾ ਕਿ ਮੈਂ ਹੀ ਤੇਰਾ ਪਤੀ ਹਾਂ ਤਾਂ ਉਹ ਰਜਨੀ ਵਿਸ਼ਵਾਸ ਨਹੀਂ ਕਰਦੀ ਨਿੜਿਤ ਤੇੜੇ ਖੜੇ ਲੋਕ ਇਹ ਕਹਿੰਦੇ ਨੇ ਕਿ ਬਾਬਾ ਬੁੱਢਾ ਜੀ ਇੱਥੇ ਸਰੋਵਰ ਸਾਹਿਬ ਦੀ ਦੇਖ ਰੇ ਕਰ ਰਹੇ ਨੇ ਉਹਨਾਂ ਕੋਲ ਚਲੇ ਜਾਓ ਸੱਚ ਦਾ ਸੱਚ ਤੇ ਝੂਠ ਦਾ ਝੂਠ صاف ہو ਜਾਏਗਾ ਇਤਿਹਾਸ ਦੱਸਦਾ ਕਿ ਇਹ ਦੋਵੇਂ ਬਾਬਾ ਬੁੱਢਾ ਜੀ ਕੋਲ ਚਲੇ ਗਏ ਤੇ ਜਾ ਕੇ ਸਾਰੀ ਕਹਾਣੀ ਦੱਸੀ ਬਾਬਾ ਬੁੱਢਾ ਜੀ ਨੇ ਰਜਨੀ ਦੇ ਪਤੀ ਨੂੰ ਕਿਹਾ ਕਿ ਜਦੋਂ ਤੂੰ ਇਸ਼ਨਾਨ ਕੀਤਾ ਤੇਰੇ ਸਰੀਰ ਤੇ ਕੋਈ ਅਜੀਹਾ ਦਾਗ ਕੋਈ ਅਜੀਹਾ ਰੋਗ ਰਹਿ ਤਾਂ ਨਹੀਂ ਗਿਆ ਆਪਾਂ ਹੁਣੇ ਚੈੱਕ ਕਰ ਲਨੇ ਆ ਤਾਂ ਉਸ ਨੇ ਦੇਖਿਆ ਕਿ ਜਿਸ ਝਾੜੀ ਨੂੰ ਫੜ ਕੇ ਉਹ ਇਸ਼ਨਾਨ ਕਰਨ ਦੇ ਲਈ ਥੱਲੇ ਉਤਰਦਾ ਹੈ ਉਂਗਲਾਂ ਦੇ ਅਗਲੇ ਹਿੱਸੇ ਹਜੇ ਵੀ ਰੋਗ ਗ੍ਰਸਤ ਹੁੰਦੇ ਨਹੀਂ ਯਾਨੀ ਕਿ ਕੋੜ ਦੇ ਨਿਸ਼ਾਨ ਉਹਨਾਂ ਤੇ ਹਲੇ ਵੀ ਹੁੰਦੇ ਨੇ ਬਾਬਾ ਬੁੱਢਾ ਜੀ ਇਤਿਹਾਸ ਦੱਸਦਾ ਕਿ ਬਾਬਾ ਬੁੱਢਾ ਜੀ ਨੇ ਜਲ ਲਿਆ ਤੇ ਉਸ ਦੇ ਹੱਥਾਂ ਤੇ ਛੜਕਾਇਆ ਤੇ ਉਹਦੇ ਹੱਥ ਬਿਲਕੁਲ ਠੀਕ ਹੋ ਗਏ। ਉਸ ਤੋਂ ਬਾਅਦ ਰਜਨੀ ਨੂੰ ਇਹ ਭਰੋਸਾ ਹੋ ਗਿਆ ਕਿ ਇਹ ਉਸਦਾ ਪਤੀ ਹੀ ਹੈ ਤੇ ਉਸ ਤੋਂ ਬਾਅਦ ਉਹ ਉੱਥੋਂ ਚਲੇ ਗਏ ਤੇ ਆਪਣੀ ਰਾਜੀ ਖੁਸ਼ੀ ਜ਼ਿੰਦਗੀ ਬਸਰ ਕਰਨ ਲੱਗੇ ਤੇ ਉਸ ਤੋਂ ਬਾਅਦ ਹੀ ਉੱਥੇ ਜਿਹੜੀ 베ਰੀ ਮੌਜੂਦ ਸੀ ਜਿਸ 베ਰੀ ਦੇ ਹੇਠਾਂ ਉਹ ਆਪਣੇ ਪਤੀ ਨੂੰ ਛੱਡ ਕੇ ਗਈ ਸੀ ਦੁਖਪੰਜਨੀ 베ਰੀ ਦੇ ਨਾਮ ਨਾਲ ਪ੍ਰਸਿੱਧ ਹੋ ਗਈ। ਅੱਜ ਵੀ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਉਹ 베ਰੀ ਮੌਜੂਦ ਹੈ। ਉਸ 베ਰੀ ਦੇ ਥੱਲੇ ਅੱਜ ਵੀ ਲੱਖਾਂ ਲੋਕ ਰੋਜ਼ ਇਸ਼ਨਾਨ ਕਰਕੇ ਆਪਣੇ ਦੁੱਖ ਘਟਣ ਦੀ ਕੋਸ਼ਿਸ਼ ਕਰਦੇ ਨੇ ਔਰ ਤੁਹਾਨੂੰ ਸੁਣ ਕੇ ਹੈਰਾਨਗੀ ਹੋਵੇ ਕਿ ਕਿੰਨੇ ਸੋ ਸਾਲ ਪੁਰਾਣੀ ਹੈ 베ਰੀਆ ਅੱਜ ਵੀ ਉਹਨਾਂ 베ਰੀਆਂ ਤੇ ਫਲ ਲੱਗਦੇ ਨੇ ਭਰ ਭਰ ਕੇ ਫਲ ਲੱਗਦੇ ਨੇ ਲੱਦੀਆਂ ਹੁੰਦੀਆਂ ਨੇ ਇਹ 베ਰੀਆਂ ਇਹ ਸਤਗੁਰੂ ਦੀ ਕਿਰਪਾ ਨਹੀਂ ਤਾਂ ਹੋਰ ਕੀ ਐ ਸੋ ਇਹ ਕਹਿਣ ਦਾ ਭਾਵੇਂ ਹੈ ਕਿ ਬੜੀ ਇੰਟਰਸਟਿੰਗ ਇਹ ਕਹਾਣੀ ਹੈ ਫੈਕਟਸ ਬੜੇ ਇਹਦੇ ਨਾਲ ਜੁੜੇ ਹੋਏ ਨੇ ਔਰ ਪਹਿਲੀ ਵਾਰੀ ਇਹ ਵੱਡੀ ਸਕਰੀਨ ਤੇ ਦਿਖਾਈ ਜਾ ਰਹੀ ਹੈ ਅ ਕਿਉਂਕਿ ਸਬਰ ਤੇ ਸਦਕ ਦੀ ਇਹ ਸਭ ਤੋਂ ਵੱਡੀ ਉਦਾਹਰਨ ਰਜਨੀ ਮੰਨੀ ਜਾਂਦੀ ਹੈ ਇਤਿਹਾਸ ਦੇ ਵਿੱਚ ਇਸ ਦਾ ਨਾਮ ਵੀ ਆਉਂਦਾ ਹੈ ਸੋ ਵੱਡੀ ਸਕਰੀਨ ਤੇ ਜਦੋਂ ਇਸ ਬਾਰੇ ਦੱਸਿਆ ਜਾਏਗਾ ਪੂਰੀ ਦੁਨੀਆ ਦੇ ਵਿੱਚ ਇਹ ਪਤਾ ਲੱਗੇਗਾ ਕਿ ਤੁਹਾਡਾ ਵਿਸ਼ਵਾਸ ਜੇ ਅਕੀਦਾ ਉਸ ਪਰਮਾਤਮਾ ਪਰਮੇਸ਼ਵਰ ਤੇ ਹੋਵੇ ਤਾਂ ਉਹ ਅੱਗੇ ਆ ਕੇ ਤੁਹਾਡੀ ਬਾਜ਼ ਜ਼ਰੂਰ ਫੜਦਾ ਸੋ ਇਹ ਪੋਸਟ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਧੰਨਵਾਦ